ਮੰਗ ਹੈ ਸਾਡੀ ਇਹ ਇਹ ਮੰਗ ਸਰਕਾਰ ਅੱਗੇ ਅਸੀਂ ਰੱਖ ਰਹੇ ਹਾਂ ਕਿ ਜਿੰਨੇ ਵੀ ਜਾਂਚ ਕੇਂਦਰ ਨੇ, ਜਿੰਨੇ ਵੀ ਹਸਪਤਾਲ ਨੇ, ਜਿੱਥੇ ਮਹਿਲਾਵਾਂ ਦੇ ਇਲਾਜ ਕੀਤੇ ਜਾਂਦੇ ਆ, ਮਹਿਲਾਵਾਂ ਦੇ ਰੋਗ ਜਿੱਥੇ ਜਾਂਚ ਕੀਤੀ ਜਾਂਦੀ ਹੈ ਮਹਿਲਾਵਾਂ ਦੇ ਰੋਗਾਂ ਦੀ, ਉਥੋਂ ਦਾ ਜਿਹੜਾ ਵੀ ਜਿੰਨਾ ਵੀ ਸਟਾਫ ਹੈ, ਉਥੋਂ ਮੁੰਡਿਆਂ ਨੂੰ ਹਟਾ ਕੇ ਉੱਥੇ ਮਹਿਲਾ ਸਟਾਫ ਦੀ ਸੌ ਸੌ ਪਰਸੈਂਟ ਹੈ ਜਿਹੜੀ ਭਰਤੀ, ਉਹ ਮਹਿਲਾ ਸਟਾਫ ਦੀ ਹੋਣੀ ਚਾਹੀਦੀ ਹੈ ਉੱਥੇ। ਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਸਾਨੂੰ ਸਹਾਇਤਾ ਨੰਬਰ ਦਿੰਦੇ ਹੋ, ਪੁਲਿਸ ਲਾਈਨ ਨੰਬਰ ਹੁੰਦਾ ਹੈ, ਉਹ ਵੀ ਜਦੋਂ ਸਾਡੀਆਂ ਮਹਿਲਾਵਾਂ ਨੂੰ, ਕਈ ਵਾਰ ਕੁੜੀਆਂ ਨੂੰ, ਕਾਲਜ ਦੀਆਂ ਕੁੜੀਆਂ ਜਾਂ ਜੋ ਕੁੜੀਆਂ ਜੌਬ ਕਰਦੀਆਂ, ਨੌਕਰੀ ਕਰਦੀਆਂ, ਉਹਨਾਂ ਨੂੰ ਕਈ ਵਾਰ ਛੇੜਖਾਨੀ ਦੀ ਘਟਨਾ ਉਹਨਾਂ ਨਾਲ ਘਟਦੀ ਹੈ, ਤਾਂ ਉਹ ਜਦੋਂ ਕਈ ਵਾਰ ਘਬਰਾਹਟ ਦੇ ਵਿੱਚ ਕਾਲ ਕਰਦੀਆਂ ਨੇ, ਫੋਨ ਕਰਦੀਆਂ ਨੇ ਸਹਾਇਤਾ ਲਾਈਨ ਤੇ, ਤਾਂ ਅੱਗੋਂ ਜਿਹੜਾ ਫੋਨ ਚੁੱਕਦਾ ਹੈ, ਉਹ ਵੀ ਅੱਗੇ ਜਿਹੜਾ ਹੁੰਦਾ ਪੁਰਸ਼ ਹੁੰਦਾ ਹੈ। ਉਹ ਵੀ ਸਾਡੀ ਮੰਗ ਹੈ ਕਿ ਜਿਹੜਾ ਉੱਥੇ ਕਾਲ ਸੈਂਟਰ ਤੇ ਤੁਹਾਡਾ ਸਟਾਫ ਹੈ, ਉਹ ਵੀ ਅੱਗੇ ਮਹਿਲਾ ਸਟਾਫ ਹੋਣਾ ਚਾਹੀਦਾ ਹੈ, ਕਿਉਂਕਿ ਜਦੋਂ ਕੁੜੀ ਘਬਰਾਈ ਹੋਈ ਕਈ ਵਾਰ ਫੋਨ ਕਰਦੀ ਹੈ, ਤਾਂ ਅੱਗੋਂ ਜਦੋਂ ਸਟਾਫ ਦਾ ਕੋਈ ਨੌਜਵਾਨ ਅੱਗੋਂ ਫੋਨ ਅਟੈਂਡ ਕਰਦਾ ਹੈ, ਤਾਂ ਉਹ ਕੁੜੀ ਪਹਿਲਾਂ ਤਾਂ ਉਹਦੀ ਘਬਰਾ ਜਾਂਦੀ ਹੈ ਜਦੋਂ ਬੰਦਾ ਕੋਈ ਫੋਨ ਚੱਕਦਾ ਅੱਗੋਂ। ਜੇ ਔਰਤ ਅੱਗੋਂ ਫੋਨ ਚੱਕੇ ਤਾਂ ਕੁੜੀ ਨੂੰ ਅੱਗੋਂ ਹੌਸਲਾ ਮਿਲਦਾ ਥੋੜਾ ਜਿਹਾ, ਉਹਨੂੰ ਜਿਹੜੀ ਘਬਰਾਹਟ ਆ ਉਹ ਘਟਦੀ ਹੈ। ਪਰ ਜਦੋਂ ਅੱਗੋਂ ਬੰਦਾ ਫੋਨ ਚੱਕ ਲੈਂਦਾ ਹੈ, ਤਾਂ ਉਹਦੀ ਜਿਹੜੀ ਘਬਰਾਹਟ ਹੈ ਦੁੱਗਣੀ ਹੋ ਜਾਂਦੀ ਹੈ। ਉਹ ਜਿਹੜੀ ਗੱਲ ਹੁੰਦੀ ਹੈ, ਉਹਦੇ ਨਾਲ ਕੋਈ ਘਟਨਾ ਘਟੀ ਹੁੰਦੀ ਹੈ, ਉਹ ਪ੍ਰੋਪਰ ਤਰੀਕੇ ਨਾਲ ਉਹ ਅੱਗੇ ਨਹੀਂ ਦੱਸ ਪਾਉਂਦੀ, ਤਾਂ ਜਿਹੜੀਆਂ ਉਹ ਘਟਨਾਵਾਂ ਨੇ ਉਹ ਅੱਗੇ ਦੀ ਅੱਗੇ ਅਜਿਹੀਆਂ ਘਟਦੀਆਂ ਰਹਿੰਦੀਆਂ ਨੇ। ਤੁਹਾਡੀ ਇਹ ਮੰਗ ਹੈ ਕਿ ਜਿਹੜਾ ਤੁਹਾਡਾ ਕਾਲ ਸੈਂਟਰ, ਜਿਹੜੇ ਸਹਾਇਤਾ ਕੇਂਦਰ ਬਣਾਏ ਗਏ ਆ, ਉੱਥੋਂ ਦਾ ਜਿਹੜਾ ਸਟਾਫ ਹੈ ਉਹ ਵੀ ਮਹਿਲਾ ਸਟਾਫ ਭਰਤੀ ਕੀਤਾ ਜਾਵੇ, ਤਾਂ ਜੋ ਜਦੋਂ ਵੀ ਸਾਡੀ ਕੋਈ ਧੀ ਭੈਣ ਨਾਲ ਕੋਈ ਅਜਿਹੀ ਘਟਨਾ ਘਟਦੀ ਆ, ਉਹ ਅੱਗੋਂ ਫੋਨ ਕਰਨ, ਤਾਂ ਅੱਗੋਂ ਜਦੋਂ ਕੋਈ ਵੀ ਕਾਲ ਅਟੈਂਡ ਕਰਨ ਵਾਲੀ ਹੋਵੇ, ਅੱਗੋਂ ਕੁੜੀ ਹੋਵੇ, ਤਾਂ ਜੋ ਜਿਹੜੀ ਵੀ ਉਹਦੇ ਨਾਲ ਕੋਈ ਘਟਨਾ ਘਟੀ ਹੈ ਉਹ ਸਾਰੀ ਗੱਲ ਉਹਨੂੰ ਡਿਟੇਲ ਦੇ ਵਿੱਚ ਦੱਸੀ ਦੱਸੇ, ਤਾਂ ਉਹਦਾ ਜਿਹੜਾ ਹੱਲ ਹੈ ਨਾਲ ਦੀ ਨਾਲ ਉਹਦਾ ਕੀਤਾ ਜਾ ਸਕੇ। ਤੇ ਉਸ ਤੋਂ ਬਾਅਦ ਸਾਡੀ ਮੰਗ ਹੈ ਕਿ ਜਿਹੜੀਆਂ ਮਹਿਲਾਵਾਂ ਸਾਡੀਆਂ ਨੌਕਰੀ ਕਰਦੀਆਂ, ਸਰਕਾਰੀ ਚਾਹੇ ਪ੍ਰਾਈਵੇਟ, ਪਹਿਲਾਂ ਤਾਂ ਉਹਨਾਂ ਦੀ ਜਿਹੜੀ ਨੌਕਰੀ ਆ ਉਹ ਦਿਨ ਦੀ ਕੀਤੀ ਜਾਵੇ, ਰਾਤ ਦੀ ਨਾ ਹੋਵੇ।
ਉਹਨਾਂ ਨੂੰ ਨੌਕਰੀ ਆ ਜਿਹੜੀ, ਉਹਦਾ ਟਾਈਮ ਸਿਰਫ ਦਿਨ ਦਾ ਹੋਣਾ ਚਾਹੀਦਾ, ਰਾਤ ਦਾ ਨਹੀਂ ਹੋਣਾ ਚਾਹੀਦਾ। ਚਾਹੇ ਉਹ ਕੋਈ ਵੀ, ਚਾਹੇ ਹਸਪਤਾਲ ਦੇ ਵਿੱਚ ਹੈ, ਚਾਹੇ ਕਿਸੇ ਵੀ ਲਾਈਨ ਦੇ ਵਿੱਚ ਹੈ, ਇਹਦੀ ਜਿਹੜੀ ਨੌਕਰੀ ਹੈ ਉਹ ਦਿਨ ਦੀ ਹੋਣੀ ਚਾਹੀਦੀ ਹੈ, ਰਾਤ ਦੀ ਨਹੀਂ ਹੋਣੀ ਚਾਹੀਦੀ। ਜਿਹੜੀ ਬੰਗਾਲ ਦੀ ਘਟਨਾ ਘਟੀ ਹੈ, ਉਹ ਇਸੇ ਕਰਕੇ ਘਟੀ ਹੈ ਕਿ ਜਿਹੜੀ ਉਹ ਮਹਿਲਾ ਡਾਕਟਰ ਸੀਗੀ, ਉਹ ਡਿਊਟੀ ਲਗਾਤਾਰ ਦੇ ਰਹੀ ਸੀਗੀ, ਛੱਤੀ ਘੰਟਿਆਂ ਦੀ ਡਿਊਟੀ ਦੇ ਰਹੀ ਸੀਗੀ। ਉਹ ਰਾਤ ਨੂੰ ਆਰਾਮ ਕਰਨ ਲਈ ਉਹ ਆ ਰਹੀ ਸੀਗੀ, ਉਹਨੂੰ ਕੋਈ ਵੀ ਰੂਮ ਜਿਹੜਾ ਅਲਾਟ ਨਹੀਂ ਸੀ ਹੋਇਆ ਜਿੱਥੇ ਉਹ ਜਾ ਕੇ ਆਪਣਾ ਪ੍ਰੋਪਰ ਰੈਸਟ ਕਰ ਸਕੇ। ਜਦੋਂ ਉਹ ਆਪਣਾ ਥੱਕੀ ਹਾਰੀ ਆਈ ਉੱਥੇ ਰੈਸਟ ਕਰਨ ਲਈ, ਤਾਂ ਅੱਗੋਂ ਉਹਦੇ ਨਾਲ ਜਿਹੜੀ ਇਹ ਘਟਨਾ ਉੱਥੇ ਵਾਪਰੀ ਹੈ। ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜੀਆਂ ਮਹਿਲਾਵਾਂ ਨੇ, ਉਹਨਾਂ ਦੀ ਜਿਹੜੀ ਜੌਬ ਆ ਦਿਨ ਦੇ ਵੇਲੇ ਦੀ ਹੋਣੀ ਚਾਹੀਦੀ ਹੈ, ਰਾਤ ਨੂੰ ਉਹਨਾਂ ਨੂੰ ਨੌਕਰੀ ਤੇ ਮਹਿਲਾਵਾਂ ਨੂੰ ਨਾ ਰੱਖਿਆ ਜਾਵੇ। ਦਿਨ ਵੇਲੇ ਸਿਰਫ ਉਹਨਾਂ ਤੋਂ ਨੌਕਰੀ ਕਰਵਾਈ ਜਾਵੇ। ਜੇ ਰਾਤ ਨੂੰ ਕਰਵਾਉਣੀ ਵੀ ਹੈ ਤਾਂ ਉੱਥੇ ਜਿਹੜੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਆ, ਸਿਕਿਉਰਿਟੀ ਪੂਰੀ ਪ੍ਰੋਪਰ ਹੋਣੀ ਚਾਹੀਦੀ ਹੈ, ਤਾਂ ਜੋ ਜਿਹੜੇ ਇਹੋ ਜਿਹੇ ਦੋਸ਼ੀ ਹੈ ਉਹ ਕੋਈ ਵੀ ਅਜਿਹੀ ਅਜਿਹਾ ਪਾਪ ਕਰਨ ਤੋਂ ਪਹਿਲਾਂ, ਅਜਿਹੀ ਘਟਨਾ ਕਰਨ ਤੋਂ ਪਹਿਲਾਂ ਸੋਚਣ, ਆਪਣੇ ਧਿਆਨ ਦੇਣ ਵੀ ਇੱਥੇ ਸਿਕਿਉਰਿਟੀ ਦਾ ਪੂਰੇ ਪੁਖਤਾ ਪ੍ਰਬੰਧ ਨੇ। ਉਹ ਇਸ ਚੀਜ਼ ਨੂੰ ਦੇਖ ਕੇ ਡਰਨ, ਉਹਨਾਂ ਦੇ ਮਨ ਦੇ ਵਿੱਚ ਡਰ ਪੈਦਾ ਹੋਵੇ। ਜਦੋਂ ਉੱਥੇ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਹੁੰਦਾ ਤਾਂ ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਹੁੰਦਾ, ਤਾਂ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹ ਘਟਦੀਆਂ ਨੇ। ਇਹ ਸਾਡੀਆਂ ਜਿਹੜੀਆਂ ਮੰਗਾਂ ਨੇ ਕੋਈ ਜ਼ਿਆਦਾ ਵੱਡੀਆਂ ਮੰਗਾਂ ਨਹੀਂ ਹੈਗੀਆਂ, ਸਰਕਾਰ ਨੂੰ ਕੋਈ ਜ਼ਿਆਦਾ ਵੱਡੀ ਮੁਸ਼ਕਲ ਨਹੀਂ ਆਉਣੀ ਇਹ ਚੀਜ਼ਾਂ ਮੰਨਣ ਦੇ ਵਿੱਚ। ਸੋ ਮਹਿਲਾਵਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਕੁੜੀਆਂ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਥੋੜਾ ਜਿਹਾ ਆਪਣਾ ਧਿਆਨ ਆਪਣੇ ਵੱਲ ਦੇਣ, ਥੋੜਾ ਜਿਹਾ ਜਿਹੜਾ ਕਰੇਜ ਅੱਜ ਕੱਲ੍ਹ ਦਾ ਸੋਸ਼ਲ ਮੀਡੀਆ ਦਾ, ਉਹ ਤੋਂ ਆਪਣਾ ਜਿਹੜਾ ਧਿਆਨ ਹੈ ਥੋੜਾ ਜਿਹਾ ਹਟਾ ਕੇ ਆਪਣੇ ਕੰਮਾਂ ਧੰਦਿਆਂ ਦੇ ਵਿੱਚ ਲਾਉਣ, ਆਪਣੇ ਪਰਿਵਾਰ ਵੱਲ ਦੇਖਣ। ਅੱਜ ਕੱਲ ਦਸ ਸਾਲ ਤੋਂ ਲੈ ਕੇ ਸੱਠ ਸਾਲ ਦੀਆਂ ਮਾਤਾਵਾਂ ਤੱਕ ਲੈ ਕੇ ਗਾਣਿਆਂ ਦੇ ਉੱਤੇ ਰੀਲਾਂ ਬਣਾ ਰਹੀਆਂ ਨੇ। ਸਭ ਨੂੰ ਪਤਾ ਸੋਸ਼ਲ ਮੀਡੀਆ ਦੇ ਉੱਪਰ ਕੀ ਹਾਲਾਤ ਨੇ ਅੱਜ ਕੱਲ ਦੇ। ਸੋ ਇਹ ਧੀਆਂ ਭੈਣਾਂ ਨੂੰ ਇਹ ਵੀ ਬੇਨਤੀ ਹੈ ਕਿ ਉਹ ਖੁਦ ਵੀ ਆਪਣੀ ਇੱਜ਼ਤ ਦਾ ਖਿਆਲ ਰੱਖਣ, ਕਿਸੇ ਨੂੰ ਮੌਕਾ ਨਾ ਦੇਣ ਕਿ ਉਹ ਕੋਈ ਵੀ ਨੌਜਵਾਨ ਤੁਹਾਡੇ ਨਾਲ ਅਜਿਹੀ ਛੇੜਛਾੜ ਅੱਗੋਂ ਕਰ ਸਕੇ।
ਬਾਕੀ ਨੌਜਵਾਨਾਂ ਨੂੰ ਵੀ ਚਾਹੀਦਾ ਕਿ ਉਹ ਵੀ ਦੂਜੇ ਦੀ ਧੀ ਆ ਆਪਣੀਆਂ ਧੀਆਂ ਵਰਗੀ ਆ, ਦੂਜੇ ਦੀ ਭੈਣ ਆਪਣੀਆਂ ਭੈਣਾਂ ਵਰਗੀ ਆ। ਹਰੇਕ ਦੀ ਧੀ ਭੈਣ ਜਿਹੜੀ ਉਹ ਹਰ ਆਪਣੀ ਧੀ ਭੈਣ ਨੂੰ ਸਮਝ ਕੇ ਹਮੇਸ਼ਾ ਉਹਦੀ ਸੁਰੱਖਿਆ ਕਰਨੀ ਚਾਹੀਦੀ ਆ। ਜੇ ਕਿਸੇ ਦੀ ਧੀ ਭੈਣ ਨਾਲ ਕਿਤੇ ਵੀ ਗਲਤ ਹੁੰਦਾ ਤਾਂ ਸਾਡਾ ਉੱਥੇ ਫਰਜ਼ ਬਣਦਾ, ਸਾਨੂੰ ਆਪਣੀ ਆਵਾਜ਼ ਚੁੱਕਣੀ ਚਾਹੀਦੀ ਆ, ਉਹਦੀ ਸੁਰੱਖਿਆ, ਉਹਦੀ ਰੱਖਿਆ ਕਰਨੀ ਚਾਹੀਦੀ ਆ, ਉਹਦੀ ਮਦਦ ਕਰਨੀ ਚਾਹੀਦੀ ਆ, ਇੱਕ ਦੂਜੇ ਦੀ ਸਹਾਇਤਾ ਕਰਨੀ ਚਾਹੀਦੀ ਆ। ਸੋ ਸਾਡੀਆਂ ਇਹ ਮੰਗਾਂ ਨੇ। ਹੋਰ ਵੀ ਬੁਲਾਰੇ ਇੱਥੇ ਸਾਡੇ ਨੌਜਵਾਨ ਵੀਰ ਪਹੁੰਚੇ ਹੋਏ ਨੇ, ਉਹ ਵੀ ਉਹਨਾਂ ਨੇ ਵੀ ਬੋਲਣਾ। ਸੋ ਅਸੀਂ ਸਾਰਿਆਂ ਦਾ, ਨੌਜਵਾਨਾਂ ਦਾ ਧੰਨਵਾਦ ਕਰਦੇ ਜਿਹੜੇ ਇੱਥੇ ਪਹੁੰਚੇ ਆ, ਬਹੁਤ ਬਹੁਤ ਧੰਨਵਾਦ। ਵੀਰ ਪ੍ਰੋਡਿਊਸਰ ਡੀਐਕਸ ਪਹੁੰਚਿਆ ਹੋਇਆ, ਵੀਰ ਹਰੀਗੜ੍ਹ ਵਾਲਾ ਪਹੁੰਚਿਆ ਹੋਇਆ, ਹੋਰ ਵੀ ਵੀਰ ਇੱਥੇ ਮੇਰੇ ਨੌਜਵਾਨ ਪਹੁੰਚੇ ਹੋਏ ਨੇ, ਉਹ ਵੀ ਬੋਲਣਗੇ, ਸਮਾਂ ਲੈਣਗੇ। ਸੋ ਸਾਰੇ ਵੀਰ ਇੱਥੇ ਸਮਾਂ ਦੇਣ, ਬੈਠਣ, ਖੜਨ, ਗੱਲਾਂ ਧਿਆਨ ਨਾਲ ਸੁਣਨ। ਸੋ ਵੀਰ।